ਲਓ ਬਾਈ ਜੀ, ਆਪਾਂ ਇਸ ਟਾਈਮ ਖੜੇ ਆ ਕੋਟਕਪੂਰਾ ਦੇ ਵਿੱਚ।
1975 ਤੋਂ ਕੰਮ ਕਰ ਰਹੇ ਹਾਂ। ਰੰਗ ਦਾ ਕੰਮ ਅਸੀਂ ਪਹਿਲਾਂ ਥੋੜਾ ਕਰਦੇ ਸੀਗੇ, ਲੇਕਿਨ ਉਸ ਤੋਂ ਬਾਅਦ ਯੁੱਗ ਬਦਲਦੇ ਆ ਤੇ ਤਕਨੀਕਾਂ ਨਵੀਆਂ ਆ ਜਾਂਦੀਆਂ।
ਠੀਕ ਹੈ ਜੀ।
ਇਹ ਸਾਡੀ ਤੀਜੀ ਪੀੜ੍ਹੀ ਹੈ ਜਿਹੜੀ ਹੁਣ ਦੁਕਾਨ ਤੇ ਬੈਠਣੀ ਸ਼ੁਰੂ।
ਠੀਕ ਹੈ ਜੀ।
ਇਹ ਉਸੇ ਪੈਰਾਮੀਟਰ ਦਾ ਕੰਡਾ ਜਿਹੜਾ ਮਿਲੀਗ੍ਰਾਮ ਦੇ ਵਿੱਚ ਰੰਗ ਨੂੰ ਤੋਲਦਾ, ਇਸ ਕੰਡੇ ਦੇ ਉੱਤੇ ਉਹਨੂੰ ਬਣਾਇਆ ਜਾਂਦਾ।
ਠੀਕ ਠੀਕ ਹੈ
ਆਹ SD company ਦੀ ਮਸ਼ੀਨ ਹੈ, ਇਹਦੇ 'ਚ ਵੀ ਦੋਨੇ ਤਰ੍ਹਾਂ ਦੇ ਰੰਗ ਬਣਦੇ ਆ।
ਜੀ।
ਇਹਦੇ ਵਿੱਚ 500 ਰੁਪਏ ਲੀਟਰ ਤੱਕ ਵੀ ਅਸੀਂ ਗਾਹਕ ਦਾ ਬਹੁਤ ਵਧੀਆ ਕੁਆਲਿਟੀ ਦੇ ਵਿੱਚ ਵੇਲਾ ਸਾਫ, ਅਸੀਂ ਪੈਟਰੋਲ ਪੰਪ ਵਾਲੀਆਂ ਗੰਨਾਂ ਤੱਕ ਲਾਉਣੀਆਂ ਸਾਨੂੰ ਗਾਹਕ ਨੇ ਸਾਨੂੰ ਯਾਨੀ ਕਿ ਇੰਨਾ ਮਾਣ ਬਖਸ਼ਿਆ।
ਹੂੰ ਹੂੰ ਠੀਕ ਹੈ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਆਪਣੇ ਪੇਜ GNT BARGARI ਤੇ। ਉਮੀਦ ਆ ਸਾਰੇ ਸੱਜਣ ਠੀਕ ਹੋਣਗੇ। ਲਓ ਬਾਈ ਜੀ, ਆਪਾਂ ਇਸ ਟਾਈਮ ਖੜੇ ਆ ਕੋਟਕਪੂਰਾ ਦੇ ਵਿੱਚ ਬੱਤੀਆਂ ਵਾਲੇ ਚੌਂਕ ਦੇ ਵਿੱਚ, ਤੇ ਜਿੱਥੇ ਕਿ ਆਪਣੀ ਪੇਂਟ ਦੀ ਸ਼ਾਪ ਆ ਬਹੁਤ ਜ਼ਿਆਦਾ ਮਸ਼ਹੂਰ ਬਰਗਾੜੀ ਵਾਲਿਆਂ ਦੀ। ਬਾਕੀ ਤੁਹਾਨੂੰ ਪਤਾ ਹੀ ਆਪਣੀ ਵਰਕਸ਼ਾਪ ਵੀ ਬਰਗਾੜੀ ਦੇ ਵਿੱਚ ਆ। ਇਹ ਬਾਈ ਜੀ ਆਪਣੇ ਬਰਗਾੜੀ ਤੋਂ ਨੇ, ਇਹਨਾਂ ਦੀ ਸ਼ਾਪ ਬਹੁਤ ਪੁਰਾਣੀ ਹੈ ਇੱਥੇ। ਤੇ ਬਾਕੀ ਬਾਈ ਜੀ ਨਾਲ ਕਰਾਉਣਾ ਗੱਲਬਾਤ ਤੇ ਸਾਰਾ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਇਧਰਲੇ ਪਾਸੇ ਆਪਣਾ ਮੁਕਤਸਰ ਵਾਲਾ ਪੁਲ ਆ ਗਿਆ ਤੇ ਇੱਧਰ ਆਪਣਾ ਆ ਗਿਆ ਬੱਤੀਆਂ ਵਾਲਾ ਚੌਂਕ। ਤੇ ਇੱਥੇ ਇਹਨਾਂ ਦੀ ਬੱਤੀਆਂ ਵਾਲੇ ਚੌਂਕ ਦੇ ਨਾਲ ਹੀ ਬਿਲਕੁਲ ਸ਼ਾਪ ਇਹਨਾਂ ਦੀ। ਬਾਕੀ ਐਡਰੈਸ ਵਗੈਰਾ ਬਾਈ ਜੀ ਤੋਂ ਪੁੱਛਦੇ ਆ ਤੇ ਕਿਹੜਾ ਪਾਰਟਸ ਮਿਲਦਾ ਸਾਰਾ ਤੁਹਾਨੂੰ ਦਿਖਾਉਂਦੇ ਆ ਇਸ ਵੀਡੀਓ ਦੇ ਵਿੱਚ। ਲਓ ਜੀ, ਤੇ ਇਹ ਬਾਊ ਜੀ ਨੇ। ਬਾਊ ਜੀ ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਹਾਂਜੀ, ਪਹਿਲਾਂ ਤਾਂ ਪ੍ਰੋਪਰ ਆਪਣਾ ਐਡਰੈਸ ਦੱਸੋ ਜੀ, ਕੀ ਹੈ ਜਿੱਥੇ ਆਪਾਂ ਖੜੇ ਆ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਇਹ ਜੀ ਬਰਗਾੜੀ ਵਾਲਿਆਂ ਦੇ ਨਾਂ ਨਾਲ ਦੁਕਾਨ ਹੈ।
ਠੀਕ ਹੈ।
ਬਰਗਾੜੀ ਸਾਡਾ ਜੱਦੀ ਪਿੰਡ ਹੈ ਜਿਹੜਾ ਇੱਥੋਂ 12 ਕਿਲੋਮੀਟਰ ਦੂਰ ਹੈ।
ਠੀਕ ਹੈ ਜੀ।
ਦੁਕਾਨ ਆਪਣੀ ਹੈ, ਪਰਮਾਤਮਾ ਦੀ ਜਿਹੜੀ ਕਿਰਪਾ ਹੋਈ ਹੈ, ਮੇਨ ਚੌਂਕ ਲਾਲ ਬੱਤੀ ਚੌਂਕ ਕਹਿੰਦੇ ਇਹਨੂੰ, ਇਹ ਉਹਦੇ ਬਿਲਕੁਲ ਚੌਂਕ ਦੇ ਵਿੱਚ ਹੈ, ਪੰਜਾਬ ਨੈਸ਼ਨਲ ਬੈਂਕ ਦੇ ਨਾਲ ਕੰਧ ਸਾਂਝੀ ਹੈ।
ਠੀਕ ਹੈ, ਠੀਕ ਹੈ। ਤੇ ਬਾਈ ਜੀ ਹੁਣ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਆਪਣੇ ਕਸਟਮਰ ਵੀਰਾਂ ਨੂੰ ਦੱਸੀਏ ਵੀ ਆਪਣੇ ਕੋਲ ਸਮਾਨ ਕਿਹੜਾ ਕਿਹੜਾ ਮਿਲਦਾ।
ਸਾਡੇ ਕੋਲ ਵੀਰ ਜੀ ਅਸੀਂ 1975 ਤੋਂ ਕੰਮ ਕਰ ਰਹੇ ਹਾਂ।
ਠੀਕ ਹੈ।
ਪਹਿਲਾਂ ਜਿੰਨੀ ਦੇਰ ਥ੍ਰੈਸ਼ਰ ਦੀ ਮਾਰਕੀਟ ਸੀਗੀ, ਸਾਡੇ ਕੋਲੇ ਹੜੰਬੇ ਦਾ, ਥ੍ਰੈਸ਼ਰ ਦਾ, ਉਹ ਜੋ ਵੀ ਚੀਜ਼ ਹੁੰਦੀ ਸੀ ਜ਼ਮੀਂਦਾਰ ਭਰਾਵਾਂ ਨੂੰ, ਉਹ ਸਾਰੀ ਅਸੀਂ ਇੱਥੇ ਯਾਨੀ ਕਿ ਉਹਨਾਂ ਨੂੰ ਮੁਹੱਈਆ ਕਰਾਉਂਦੇ ਸੀ, ਜਿਹਦੀ ਵਜ੍ਹਾ ਨਾਲ ਉਹਨਾਂ ਨੇ ਬਹੁਤ ਵਧੀਆ ਸਾਡੀ ਸ਼ਾਬਾਸ਼ ਵੀ ਦਿੱਤੀ, ਸਾਡੇ ਨਾਲ ਅੱਜ ਤੱਕ ਜੁੜੇ ਹੋਏ ਵੀ ਹੈ।
ਹੂੰ ਠੀਕ ਹੈ। ਹੈਲਪ ਕੀਤੀ ਕਹਿਣ ਦਾ ਮਤਲਬ ਸਾਰੀ।
ਔਰ ਉਸ ਤੋਂ ਬਾਅਦ ਜਿਹੜੀ ਮਾਰਕੀਟ ਇੱਥੋਂ ਸ਼ਿਫਟ ਹੋਣ ਕਰਕੇ ਫਿਰ ਅਸੀਂ ਰੰਗ ਦੇ ਕੰਮ 'ਚ ਚਲੇ ਗਏ। ਰੰਗ ਦਾ ਕੰਮ ਅਸੀਂ ਪਹਿਲਾਂ ਥੋੜ੍ਹਾ ਕਰਦੇ ਸੀਗੇ, ਲੇਕਿਨ ਉਸ ਤੋਂ ਬਾਅਦ ਯੁੱਗ ਬਦਲਦੇ ਆ ਤੇ ਤਕਨੀਕਾਂ ਨਵੀਆਂ ਆ ਜਾਂਦੀਆਂ।
ਠੀਕ ਹੈ ਜੀ। ਹੂੰ
ਅਸੀਂ ਪਹਿਲਾਂ ਕਾਰਾਂ ਜੀਪਾਂ ਦਾ ਰੰਗ ਸ਼ੁਰੂ ਕੀਤਾ ਸੀਗਾ, ਫਿਰ ਉਹਦੇ ਵਿੱਚ ਇੱਕ ਬਹੁਤ ਵੱਡੀ ਚੇਂਜ ਆਈ ਜਿਹਨੂੰ 2K paint ਕਹਿੰਦੇ ਆ।
ਠੀਕ ਹੈ। ਠੀਕ ਹੈ ਜੀ।
2K paint ਕਾਰਾਂ ਜੀਪਾਂ ਦੇ ਨਾਲ ਨਾਲ ਟਰੈਕਟਰਾਂ ਉੱਤੇ ਬਹੁਤ ਹੋ ਰਿਹਾ।
ਹੂੰ
ਅਸੀਂ ਉਹਨੂੰ ਪੂਰੀ ਇਮਾਨਦਾਰੀ ਨਾਲ ਕਰ ਰਹੇ ਹਾਂ। ਇਹ ਇਮਾਨਦਾਰੀ ਸ਼ਬਦ ਮੈਂ ਤਾਂ ਵਰਤ ਰਿਹਾ ਥੋੜ੍ਹਾ ਜਿਹਾ ਵੀ ਉਹ ਜਿੰਨੇ ਵੀ ਕੈਮੀਕਲ ਹੁੰਦੇ ਆ, ਉਹ ਕੈਮੀਕਲ ਖੁੱਲੀ ਫਾਰਮ 'ਚ ਹੁੰਦੇ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਉਹਨੂੰ ਕੋਈ ਵੀ ਬੰਦਾ ਉਹਨੂੰ ਬੇਈਮਾਨੀ ਜਾਂ ਲਾਲਚ ਕਰਨਾ ਚਾਹਵੇ ਬੜੀ ਆਸਾਨੀ ਨਾਲ ਕਰ ਸਕਦਾ, ਪਰ ਉਹਦਾ ਥੋੜ੍ਹੀ ਦੇਰ ਬਾਅਦ ਜਾ ਕੇ ਪਤਾ ਲੱਗ ਜਾਂਦਾ।
ਠੀਕ ਹੈ।
ਪਰ ਆਮ ਤੌਰ ਦੇ ਉੱਤੇ ਸਾਡੇ ਜ਼ਮੀਂਦਾਰ ਭਰਾ ਇਤਬਾਰ ਕਰਕੇ ਚੱਲਦੇ ਆ, ਫਿਰ ਉਹਨਾਂ ਦਾ ਮਨ ਖਰਾਬ ਹੁੰਦਾ।
ਹੂੰ ਹੂੰ
ਇਹ ਸਾਡੀ ਤੀਜੀ ਪੀੜ੍ਹੀ ਹੈ ਜਿਹੜੀ ਹੁਣ ਦੁਕਾਨ ਤੇ ਬੈਠਣੀ ਸ਼ੁਰੂ ਕਰਤੀ, ਪੜ੍ਹੇ ਲਿਖੇ ਹੈ।
ਠੀਕ ਹੈ ਜੀ। ਠੀਕ ਹੈ ਜੀ। ਇਹ ਆਪਣੇ ਬੇਟਾ ਜੀ ਨੇ?
ਇਹ ਬੇਟਾ ਹੀ ਹੈ ਜੀ, ਭਤੀਜ ਹੈ, ਬੇਟਾ ਹੈ, ਸਾਰਾ ਕੁਛ ਹੀ ਹੈ।
ਠੀਕ ਹੈ।
ਇਹ ਆਪਣਾ ਸਾਰਾ ਕੁਝ ਅਸੀਂ ਹੁਣ ਤੀਜੀ ਪੀੜ੍ਹੀ ਚਲਾ ਰਹੇ ਹਾਂ। ਉਹਦੇ ਵਿੱਚ ਜਿਹੜੀ ਮੈਂ ਤੁਹਾਨੂੰ 2K paint ਦੀ ਖਾਸ ਕਰ ਸ਼ੁਰੂਆਤ ਦੀ ਗੱਲ ਕਰ ਰਿਹਾ ਸੀਗਾ, ਇਹ 2K paint ਅੱਜ ਤੋਂ 15 ਸਾਲ ਪਹਿਲਾਂ ਅਸੀਂ ਸ਼ੁਰੂ ਕੀਤਾ ਸੀਗਾ।
ਜੀ। ਠੀਕ ਹੈ ਜੀ।
ਐਕਸੋ ਨੋਬਲ ਕੰਪਨੀ ਦਾ, ਜਿਹੜਾ ਕਿ ਨੀਦਰਲੈਂਡ ਤੋਂ ਡਾਇਰੈਕਟ ਇੰਪੋਰਟ ਹੁੰਦਾ ਸੀ।
ਓਕੇ ਜੀ। ਠੀਕ ਹੈ।
ਉਸ ਤੋਂ ਬਾਅਦ ਇਹਦੇ ਵਿੱਚ FD company ਨੇ ਬਹੁਤ ਵਧੀਆ ਪ੍ਰੋਡਕਟ ਕੱਢੇ ਆ, ਜਾਂ ਅਸੀਂ do point ਦੇ ਵਿੱਚ ਕਰ ਰਹੇ ਹਾਂ ਇਹ ਪ੍ਰੋਡਕਟ ਨੂੰ, ਜਿਹੜੀ ਕਿ do point ਦੀ ਡਕਸੋਨ ਬ੍ਰਾਂਡ ਦੇ ਵਿੱਚ ਚੱਲਦਾ।
ਹੂੰ ਹੂੰ ਜੀ, ਓਕੇ।
ਔਰ ਇਹਦੇ ਵਿੱਚ ਇਹਨੂੰ ਬਣਾਉਣ ਵਾਸਤੇ ਬਕਾਇਦਾ ਆਹ ਇੰਨੇ ਸ਼ੇਡ ਕਾਰਡ ਹੁੰਦੇ ਆ, ਜਿਨ੍ਹਾਂ ਨਾਲ ਇਹਨੂੰ ਸ਼ੇਡ ਨੂੰ ਮੈਚ ਕਰਕੇ ਉਸ ਤੋਂ ਬਾਅਦ ਜਿਹੜਾ ਉਹਦੇ ਚ ਕੁਝ ਵੀ ਘੱਟ ਵੱਧ ਹੁੰਦਾ ਸ਼ੇਡ ਦੀ ਲਾਈਫ ਦੇ ਮੁਤਾਬਕ, ਉਹਨੂੰ ਅਸੀਂ ਘਟਾ ਵਧਾ ਕੇ ਆਹ ਜਿਸ ਤਰ੍ਹਾਂ ਸੁਨਿਆਰਿਆਂ ਦਾ ਕੰਡਾ ਹੁੰਦਾ ਇਹ ਉਸੇ ਪੈਰਾਮੀਟਰ ਦਾ ਕੰਡਾ ਜਿਹੜਾ ਮਿਲੀਗ੍ਰਾਮ ਦੇ ਵਿੱਚ ਰੰਗ ਨੂੰ ਤੋਲਦਾ, ਇਸ ਕੰਡੇ ਦੇ ਉੱਤੇ ਉਹਨੂੰ ਬਣਾਇਆ ਜਾਂਦਾ, ਫਾਰਮੂਲਾ ਪਾਇਆ ਜਾਂਦਾ ਵੀ ਕਿਸੇ ਵੇਲੇ ਸਾਨੂੰ ਅੱਧੇ ਡ੍ਰੌਪ ਦਾ ਵੀ ਵਾਲੀਅਮ ਕੱਢਣਾ ਪੈਂਦਾ ਹੈ ਪਾਉਣ ਲਈ।
ਠੀਕ ਹੈ। ਠੀਕ ਹੈ। ਜੀ, ਠੀਕ ਹੈ। ਠੀਕ ਹੈ। ਹੂੰ ਹੂੰ ਹੂੰ
ਇਹ ਬਣਾਉਣ ਤੋਂ ਬਾਅਦ ਫਿਰ ਅਸੀਂ ਉਹਨੂੰ ਮੈਨੂਅਲ ਮੈਚ ਕਰਕੇ ਤੇ ਗਾਹਕ ਦੀ 100% ਤਸੱਲੀ ਕਰਾ ਕੇ ਦਿੰਦੇ।
ਠੀਕ ਹੈ ਜੀ।
ਫਿਰ ਉਹਦੇ ਵਿੱਚ ਜਿਹੜੇ ਕੈਮੀਕਲ ਪੈਂਦੇ, ਜਿਵੇਂ ਉੱਪਰਲੇ ਰੈਕਾਂ ਤੇ ਲੱਗੇ ਹੋਏ ਆ ਸਾਰੇ ਤਰ੍ਹਾਂ ਦੇ ਅਪੌਕਸੀ, ਟਾਈਮ ਟੂ ਟਾਈਮ ਮੌਸਮ ਦੇ ਮੁਤਾਬਕ ਗਾਹਕ ਨੂੰ ਗਾਈਡ ਕਰਨਾ, ਉਹ ਸਾਰਾ ਕੁਝ ਸਾਡੇ ਤੇ ਰੱਬ ਦੀ ਕਿਰਪਾ ਹੈ, ਕਿਉਂਕਿ ਅਸੀਂ ਖੁਦ ਇਹਨਾਂ ਚੀਜ਼ਾਂ ਦੇ ਵਿੱਚ ਆਪ ਜਾ ਕੇ ਕੰਮ ਕਰਦੇ।
ਜੀ। ਜੀ। ਹੂੰ ਹੂੰ
ਆ ਹੁਣ ਘਰਾਂ ਦੇ ਵਿੱਚ ਚੱਲ ਰਹੀ ਹੈ ਅਪੌਕਸੀ ਦੇ, PU ਦੇ ਕੰਮ ਚੱਲਦੇ ਹੈ ਮਹਿੰਗੇ ਮਹਿੰਗੇ, ਇਹ ਸਾਰੇ ਪ੍ਰੋਡਕਟ ਸਾਡੇ ਕੋਲੇ ਹੈ।
ਜੀ, ਠੀਕ ਹੈ।
ਆ ਦੋ ਕੰਪਨੀਆਂ ਨੇ ਮਸ਼ੀਨਾਂ ਸਾਡੀ ਦਿੱਤੀਆਂ, ਏਸ਼ੀਅਨ ਪੇਂਟ ਦੀ ਹੈਗੀ, ਇਹਦੇ ਚ ਚਾਹੇ ਅਸੀਂ ਇਨਾਮਲ ਰੰਗ ਬਣਾਈਏ, ਚਾਹੇ ਅਸੀਂ ਪਾਣੀ ਵਾਲਾ ਰੰਗ ਬਣਾਈਏ।
ਹੂੰ ਜੀ, ਠੀਕ ਹੈ।
ਆਹ FD company ਦੀ ਮਸ਼ੀਨ ਹੈ ਇਹਦੇ 'ਚ ਵੀ ਦੋਨੇ ਤਰ੍ਹਾਂ ਦੇ ਰੰਗ ਬਣਦੇ ਆ, ਪਰ ਇਹਦੇ 'ਚ ਵਾਧਾ ਇਹ ਹੈ ਵੀ ਅਸੀਂ ਟਰੈਕਟਰ ਵਾਲੀ ਕੁਆਲਿਟੀ, ਕਾਰਾਂ ਜੀਪਾਂ ਵਾਲੀ ਕੁਆਲਿਟੀ ਦਾ ਜਿਹੜਾ ਮਰਜ਼ੀ ਰੰਗ, ਕਿਉਂਕਿ ਹਰੇਕ ਕਸਟਮਰ ਦਾ ਕਈ ਵਾਰੀ ਬਜਟ ਨਹੀਂ ਹੁੰਦਾ।
ਜੀ, ਠੀਕ ਹੈ। ਹੂੰ ਠੀਕ ਹੈ। ਜੀ।
2K paint ਆ ਜਿਹੜਾ ਉਹ 1100 ਤੋਂ ਲੈ ਕੇ 1400 ਰੁਪਏ ਲੀਟਰ ਤੱਕ ਚਲਿਆ ਜਾਂਦਾ।
ਠੀਕ ਹੈ।
ਇਹਦੇ ਵਿੱਚ 500 ਰੁਪਏ ਲੀਟਰ ਤੱਕ ਵੀ ਅਸੀਂ ਗਾਹਕ ਦਾ ਬਹੁਤ ਵਧੀਆ ਕੁਆਲਿਟੀ ਦੇ ਵਿੱਚ ਵੇਲਾ ਸਾਰ।
ਹੂੰ ਠੀਕ ਹੈ ਜੀ।
ਜਿਹੜੀ ਮੈਂ ਗੱਲ ਤੁਹਾਡੇ ਨਾਲ ਕੀਤੀ ਇਮਾਨਦਾਰਾਨਾ ਤਰੀਕੇ ਨਾਲ ਕੰਮ ਕਰਨ ਦੀ, ਇੱਕ ਮਿੰਟ ਆਓ, ਅਸੀਂ ਕੋਈ ਵੀ ਗਾਹਕ ਨਾਲ ਠੱਗੀ ਨਾ ਵੱਜੇ।
ਠੀਕ ਹੈ ਜੀ। ਹੂੰ
ਇੱਕ ਬਹੁਤ ਮਾਮੂਲੀ ਜੀ ਗੱਲ ਦੱਸ ਰਿਹਾ ਮੈਂ ਤੁਹਾਨੂੰ।
ਜੀ। ਠੀਕ ਹੈ।
ਆ ਮੇਰੇ ਹੱਥ 'ਚ ਇੱਕ ਤਾਰਪੀਨ ਦੀ ਪੀਪੀ ਹੈ, ਇਹਨੂੰ ਤੁਸੀਂ ਜਿੱਥੇ ਮਰਜ਼ੀ ਮਿਲ ਲਿਓ, ਇਹਦਾ 5 ਲੀਟਰ ਪੂਰਾ ਮਾਲ ਨਿਕਲੂਗਾ।
ਜੀ। ਠੀਕ ਹੈ।
ਆਮ ਤੌਰ ਦੇ ਉੱਤੇ, ਮੈਂ ਨਹੀਂ ਕਹਿੰਦਾ ਸਾਰੇ ਦੁਕਾਨਦਾਰਾਂ ਦੇ ਵਿੱਚ, ਇਹ ਕਈ ਦੁਕਾਨਦਾਰਾਂ ਨੂੰ ਤਾਂ ਵਿਚਾਰਿਆਂ ਨੂੰ ਪਤਾ ਵੀ ਨਹੀਂ ਇਸ ਗੱਲ ਦਾ, ਕਿਉਂਕਿ ਪਿੱਛੋਂ ਪੈਕਿੰਗ ਆਈ ਉਹਨਾਂ ਨੇ ਫੜਾਤੀ।
ਹੂੰ ਠੀਕ ਹੈ।
ਆਮ ਤੌਰ ਦੇ ਉੱਤੇ ਬਾਜ਼ਾਰ ਦੇ ਵਿੱਚ 4.25 ਲੀਟਰ ਪੀਪੀ ਮਿਲਦੀ ਹੈ, ਜਿਹਨੂੰ 5 ਲੀਟਰ ਅਗਲਾ ਮੰਨ ਕੇ ਲੈ ਜਾਏ।
ਠੀਕ ਹੈ ਜੀ। ਹਾਂ।
ਅਸੀਂ 5 ਜੇ ਕਿਹਾ ਤੁਸੀਂ ਮੰਗਿਆ ਕਿ ਵੀ ਸਿੱਠਾ 5 ਲੀਟਰ ਤੇਲ ਦੇਈ, ਤਾਂ ਅਸੀਂ 5 ਲੀਟਰ ਦੇ ਜ਼ਿੰਮੇਵਾਰ ਹੈ ਘਰ ਤੱਕ, ਪੂਰਾ 5 ਨਿਕਲੂ।
ਹੂੰ ਵੀ ਪੂਰਾ 5 ਲੀਟਰ ਨਿਕਲੂਗਾ। ਠੀਕ ਹੈ।
ਆਹ ਰੱਬ ਦੀ ਕਿਰਪਾ ਨਾਲ ਸਾਡੇ ਤੇ ਗਾਹਕਾਂ ਦਾ ਜਿਹੜਾ ਇਤਬਾਰ ਹੈ, ਜਿਹੜੀ ਮੈਂ ਤੁਹਾਨੂੰ ਪਹਿਲਾਂ ਕਹਿ ਰਿਹਾ ਸੀ ਵੀ ਆਰਾਮ ਨਾਲ ਕਰ ਸਕਦਾ ਮਿਲਾਵਟ।
ਹਾਂ, ਤੇ ਬਾਈ ਇਹ ਡਰਮਾਂ ਦੇ ਵਿੱਚ ਫਿਰ ਕੀ?
ਇਹ ਡਰਮਾਂ ਦੇ ਵਿੱਚ ਸਾਡੇ ਕੋਲੇ 60 ਰੁਪਏ ਲੀਟਰ ਤੋਂ ਲੈ ਕੇ 650 ਰੁਪਏ ਲੀਟਰ ਤੱਕ ਦਾ ਥਿਨਰ, ਟੂਟੀਆਂ ਲੱਗੀਆਂ ਹੋਈਆਂ ਤੁਸੀਂ ਦੇਖ ਸਕਦੇ, ਜਿਹੜਾ ਕਿ ਅਸੀਂ ਮੌਕੇ ਤੇ ਗਾਹਕ ਨੂੰ ਭਰ ਕੇ ਦਿੰਦੇ।
ਠੀਕ ਹੈ। ਠੀਕ ਹੈ। ਕਹਿਣ ਦਾ ਮਤਲਬ ਲੀਟਰਾਂ ਦੇ ਵਿੱਚ ਹੀ ਪਿਆ ਤੁਹਾਡੇ ਕੋਲੇ।
200-200 ਲੀਟਰ ਹਰੇਕ ਤਰ੍ਹਾਂ ਦਾ, ਜਿੰਨਾ ਕਿਸੇ ਨੂੰ ਚਾਹੀਦਾ ਅਸੀਂ ਮੌਕੇ ਤੇ ਪਾ ਕੇ ਦੇਵਾਂਗੇ।
ਠੀਕ ਹੈ। ਹੂੰ ਹੂੰ ਇੱਕ ਬਾਈ ਜਿਵੇਂ ਆ 2 ਨੰਬਰ ਜਾਂ 3 ਨੰਬਰ, ਇਹਦਾ ਕੀ ਮਤਲਬ ਹੁੰਦਾ?
ਹਾਂ, ਇਹਦਾ ਮਤਲਬ ਇਹ ਹੈ ਜੀ, ਜਿਹੜਾ ਕੁਆਲਿਟੀ ਹੈ, ਜਿਵੇਂ 2 ਨੰਬਰ ਹੈ, ਇਹ ਘੱਟ ਕੁਆਲਿਟੀ ਹੈ।
ਠੀਕ ਹੈ। ਠੀਕ ਹੈ।
3 ਨੰਬਰ ਹੈ ਜਿਹੜੀ, ਇਹ ਕਾਰਾਂ ਜੀਪਾਂ ਵਾਲੇ ਰੰਗ ਦੀ ਉੱਚੀ ਕੁਆਲਿਟੀ ਹੈ।
ਹਾਂ, ਠੀਕ ਹੈ ਜੀ।
ਉਸ ਤੋਂ ਬਾਅਦ 1 ਨੰਬਰ ਆ ਜਾਂਦਾ, ਉਹ ਕਾਰਾਂ ਵਾਲੇ ਕੰਮ ਦੀ ਲੋ ਕੁਆਲਿਟੀ ਹੈ।
ਹੂੰ ਹੂੰ
4 ਨੰਬਰ ਆ ਜਾਂਦਾ, ਇਹ ਡੀਕੋ ਥਿਨਰ ਚ ਆ ਜਾਂਦਾ, ਘਰਾਂ ਦੇ ਕੰਮ 'ਚ, ਸਾਫ ਸਫਾਈ ਕਰਨ ਦੇ ਕੰਮ 'ਚ, ਉਸ 'ਚ।
ਠੀਕ ਹੈ।
ਉਹ ਸਾਹਮਣੇ 2K thinner ਹੈ 250 ਰੁਪਏ ਲੀਟਰ ਦਾ, ਇਹ 2K ਰੰਗ 'ਚ ਪੈਂਦਾ।
ਠੀਕ ਹੈ ਜੀ। ਹਾਂਜੀ ਹਾਂਜੀ।
ਇਹ ਅਸੀਂ ਡਰਮਾਂ 'ਚ ਇਸ ਕਰਕੇ ਲੈਂਦੇ ਹਾਂ ਵੀ ਜਦੋਂ ਗਾਹਕ ਨੂੰ ਅਸੀਂ ਜੇ ਮੰਨ ਲਓ ਪੈਕਿੰਗ ਬੰਦ ਦਈਏ ਕੋਈ ਚੀਜ਼, ਤਾਂ ਉਹਦਾ 40-50 ਰੁਪਏ ਲੀਟਰ ਪੈਕਿੰਗ ਖਰਚਾ ਪੈ ਜਾਂਦਾ।
ਠੀਕ ਠੀਕ ਹੈ ਜੀ। ਠੀਕ ਹੈ।
ਅਸੀਂ ਗਾਹਕ ਦੀ ਕੋਸਟ ਘਟਾ ਦਿੰਦੇ ਹਾਂ।
ਠੀਕ ਹੈ।
ਆ ਕੁਛ ਤੇ ਇਹਨਾਂ ਦੀ ਸਾਡੇ ਕੋਲੇ ਰੱਬ ਦੀ ਕਿਰਪਾ ਨਾਲ ਵਿਕਰੀ ਇੰਨੀ ਕੁ ਹੈ ਵੀ ਸਾਡੇ ਨੂੰ ਗਾਹਕ ਦਾ ਟਾਈਮ ਨਾ ਲੱਗੇ, ਅਸੀਂ ਪੈਟਰੋਲ ਪੰਪ ਵਾਲੀਆਂ ਗੰਨਾਂ ਤੱਕ ਲਾਉਣੀਆਂ ਸਾਨੂੰ।
ਹੂੰ ਹੂੰ ਠੀਕ ਹੈ।
ਗਾਹਕ ਨੇ ਸਾਨੂੰ ਯਾਨੀ ਕਿ ਇੰਨਾ ਮਾਣ ਬਖਸ਼ਿਆ ਵੀ ਮੈਨੂੰ ਨਹੀਂ ਲੱਗਦਾ ਵੀ ਕਿਸੇ ਦੀ ਦੁਕਾਨ ਦੇ ਉੱਤੇ।
ਠੀਕ ਹੈ ਜੀ। ਹੂੰ। ਇੱਕ ਬਾਈ ਜੀ, ਜਿਹੜਾ ਤੁਸੀਂ ਵਰਕ ਕਰਦੇ ਆ ਆਪਣੇ ਤਜਰਬੇ ਦੇ ਮੁਤਾਬਕ ਜਾਂ ਗ੍ਰੈਜੂਏਸ਼ਨ ਕੀਤੀ ਇਸ ਕੰਮ ਦੀ ਤੁਸੀਂ?
ਮੈਂ ਜੀ ਇਹਦੀ ਬੰਗਲੌਰ ਤੋਂ ਟ੍ਰੇਨਿੰਗ ਲਿੱਤੀ ਸੀਗੀ ਜਦੋਂ ਅਸੀਂ 2K ਦਾ ਕੰਮ ਸ਼ੁਰੂ ਕੀਤਾ ਸੀ।
ਠੀਕ ਹੈ।
ਬਾਕੀ ਸਾਨੂੰ ਨਾ ਬਾਏ ਨੇਚਰ ਸ਼ੌਂਕ ਹੈ।
ਠੀਕ ਹੈ।
ਜੇ ਅਸੀਂ ਐਗਰੀਕਲਚਰ ਦਾ ਕੰਮ ਕਰਦੇ ਸੀ ਤੇ ਇੱਕ ਨਰਮਾ ਬੀਜਣ ਵਾਲੀ ਵਾਸਤੇ ਇੱਕ ਰੂਟਰ ਲੱਗਦੇ ਹੁੰਦੇ ਸੀਗੇ।
ਆ ਜਾਓ ਮਾੜਾ ਬਾਹਰ ਨੂੰ। ਹਾਂਜੀ। ਠੀਕ ਹੈ
ਉਹ ਰੂਟਰ ਦੇ ਵਿੱਚ ਕੰਪਲੇਂਟ ਲੈਵਲ ਬਹੁਤ ਜ਼ਿਆਦਾ ਸੀਗਾ।
ਜੀ।
ਅਸੀਂ ਉਹ ਕੰਪਲੇਂਟ ਨੂੰ ਜਦੋਂ ਮਿਸਤਰੀਆਂ ਤੋਂ ਨਹੀਂ ਨਿਕਲੀ, ਅਸੀਂ ਉਹਨੂੰ ਆਪਦੇ ਲੈਵਲ ਤੇ ਡਿਜ਼ਾਈਨ ਕਰਤਾ, ਫਿਰ ਉਹਦੀ ਕੰਪਲੇਂਟ ਸਾਡੀ ਜ਼ੀਰੋ ਹੋ ਗਈ।
ਹੂੰ ਠੀਕ ਹੈ। ਤੇ ਬਾਈ ਹੁਣ ਤੱਕ ਤੁਹਾਡੇ ਨਾਲ ਕਿੰਨੇ ਕੁ ਕਸਟਮਰ ਜੁੜ ਚੁੱਕੇ ਨੇ?
ਬੜੀ ਰੱਬ ਦੀ ਕਿਰਪਾ ਜੀ, ਘੱਟੋ ਘੱਟ 50-60 ਕਿਲੋਮੀਟਰ ਦੇ ਏਰੀਏ 'ਚ ਜ਼ਮੀਂਦਾਰ ਭਰਾ ਡਾਇਰੈਕਟ ਵੀ ਹੁਣ ਘਰਾਂ ਦਾ ਮਾਲ ਲੈ ਕੇ ਜਾਂਦੇ ਆ, ਬਹੁਤ ਸਾਰੇ ਘਰਾਂ ਦੇ ਪੇਂਟਰ ਵੀ, ਕੋਟਕਪੂਰਾ, ਜੈਤੋ, ਫਰੀਦਕੋਟ, ਸਰਾਏ ਨਾਗਾ, ਪੰਜ ਗਰਾਈ ਸਾਹਿਬ।
ਠੀਕ ਹੈ। ਹੂੰ ਹਾਂਜੀ। ਹੂੰ। ਤੇ ਫਿਰ ਭੇਜਣ ਦੀ ਸੁਵਿਧਾ ਕੀ ਹੈ ਬਾਈ?
ਹਾਂ, ਭੇਜਣ ਦਾ ਇਸ ਤਰ੍ਹਾਂ ਜੀ, ਅਸੀਂ ਗਾਹਕ ਦੇ ਨਾਲ, ਗਾਹਕ ਸਾਡਾ ਬਹੁਤ ਯਾਨੀ ਕਿ ਸਾਨੂੰ ਕੋਆਪਰੇਟ ਕਰਦਾ।
ਠੀਕ ਹੈ।
ਅਸੀਂ ਉਹਨੂੰ ਕਹਿੰਦੇ ਤੁਸੀਂ ਆਪਦਾ ਟਾਈਮ ਵਰਕਸ਼ਾਪ 'ਚ ਰੱਖੋ, ਅਸੀਂ ਫੋਨ ਦੇ ਉੱਤੇ ਉਹਦਾ ਮਾਲ ਜਿੱਥੇ ਕਿਤੇ ਬੱਸ ਤੇ ਜਾਂ ਹੁੰਦਾ ਪੋਸੀਬਲ ਅਸੀਂ ਬੱਸ ਤੇ ਪਹੁੰਚਾ ਦਿੰਦੇ ਹਾਂ।
ਹੂੰ ਹੂੰ। ਤੇ ਇੱਕ ਜੇ ਸਪੋਜ਼ ਕਰੋ, ਮੰਨ ਲਓ ਸਾਡੀ ਵੀਡੀਓ ਦੇਖ ਕੇ ਤੁਹਾਡੇ ਨਾਲ ਕਸਟਮਰ ਮਿਲਣਾ ਚਾਹੁੰਦਾ ਜਾਂ ਕਿਵੇਂ ਆਉਣਾ ਚਾਹੁੰਦਾ ਤੁਹਾਡੇ ਲਈ, ਜਾਂ ਤੁਸੀਂ ਮਾਲ ਉੱਥੇ ਪਹੁੰਚਾ ਸਕਦੇ ਜਾਂ ਆਉਣਾ ਪਊਗਾ ਤੁਹਾਡੇ ਕੋਲ?
ਨਹੀਂ, ਉਹ ਆਉਣਾ ਚਾਹੁੰਦਾ, ਸਾਡੀ ਖੁਸ਼ਕਿਸਮਤੀ ਹੋਊਗਾ, ਉਹਦੇ ਚਰਨ ਪੈਣਗੇ, ਉਹ ਆਵੇ।
ਕਿਉਂਕਿ ਹਾਂ, ਮੈਂ ਤੁਹਾਡੀ ਗੱਲ ਕੱਟਦਾ, ਕਿਉਂਕਿ ਜਿਹੜੇ ਕਸਟਮਰ ਆ ਸਾਡੇ ਕੋਲੇ ਮਾਲਕ ਦੀ ਕਿਰਪਾ ਨਾਲ ਜਿਵੇਂ ਅੰਮ੍ਰਿਤਸਰ ਏਰੀਆ ਦੂਰ ਦੂਰ ਤੱਕ ਦੇ ਬਹੁਤ ਜੁੜੇ ਨੇ, ਜੇ ਮੰਨ ਲਾ ਉੱਥੇ ਮੰਗਾਉਣਾ ਚਾਹੁੰਦਾ ਹੋਵੇ।
ਮੈਂ ਉਹੀ ਬੇਨਤੀ ਕਰਦਾ ਜੀ ਵੀ ਇੱਕ ਵਾਰੀ ਗਾਹਕ ਦਾ ਮਨ ਹੁੰਦਾ ਮੈਂ ਜਾ ਕੇ ਦੇਖ ਲਵਾਂ।
ਠੀਕ ਹੈ।
ਮੈਂ ਕਹਿੰਦਾ ਬੜੀ ਖੁਸ਼ੀ ਨਾਲ ਆਵੇ, ਸਾਨੂੰ ਰੱਬ ਜਿੰਨਾ ਖੁਸ਼ੀ ਹੋਊਗੀ ਉਹਦੇ ਆਉਣ ਤੇ, ਉਹਦੇ ਪੈਰ ਪੈਣਗੇ।
ਹੂੰ ਹੂੰ
ਪਰ ਜੇ ਕੋਈ ਵੀ ਭਰਾ ਆ ਕੇ ਜਾਂ ਉੱਥੇ ਘਰੇ ਬੈਠਾ ਮੰਗਾਉਣਾ ਚਾਹੁੰਦਾ, ਜਿੱਥੇ ਡਾਇਰੈਕਟ ਬੱਸ ਜਾ ਸਕਦੀ, ਅਸੀਂ ਉੱਥੇ ਉਹਦਾ ਮਾਲ ਪਹੁੰਚਾਉਣ ਦੇ ਜ਼ਿੰਮੇਵਾਰ।
ਹੂੰ ਹੂੰ ਠੀਕ ਹੈ, ਪਹੁੰਚਦਾ ਕਰੋਗੇ। ਠੀਕ ਹੈ। ਤੇ ਬਾਈ ਹਾਂ ਹਾਂ,
ਔਰ ਰੇਟ ਦੇ ਵਿੱਚ ਤੇ ਕੁਆਲਿਟੀ ਦੇ ਵਿੱਚ ਸਾਡਾ ਕੋਈ ਫਰਕ ਨਹੀਂ ਹੋਊਗਾ, ਚਾਹੇ ਉਹ ਇੱਥੋਂ ਆ ਕੇ ਲੈ ਰਿਹਾ ਚਾਹੇ ਉੱਥੋਂ।
ਠੀਕ ਹੈ।
ਇੱਕ ਹੋਰ ਮੈਂ ਬਿਲਕੁਲ, ਇੱਕ ਹੋਰ ਮੈਂ ਇਹਦੇ ਵਿੱਚ ਬੇਨਤੀ ਕਰਦਾ, ਕੋਈ ਸਾਡਾ ਮਾਲ ਡੁਪਲੀਕੇਟ ਨਹੀਂ ਹੋਊਗਾ, ਮਿਲਾਵਟ ਵਾਲਾ ਨਹੀਂ ਹੋਊਗਾ, ਕੋਈ ਅਸੀਂ ਪੇਂਟਰ ਨਾਲ ਕਮਿਸ਼ਨ ਬਾਜੀ ਨਹੀਂ ਕਰਦੇ।
ਕਹਿਣ ਦਾ ਮਤਲਬ ਡਿਸਕਾਊਂਟ ਫੁੱਲ ਮਿਲੂਗਾ। ਠੀਕ ਹੈ ਜੀ। ਠੀਕ ਹੈ। ਕਹਿੰਦਾ ਬਸ ਸਾਫ ਸੁਥਰਾ ਕੰਮ ਆ।
ਬਿਲਕੁਲ, ਜੇ ਕੁਝ ਵੱਧ ਗਿਆ ਉਹ ਅਗਲੇ ਕੋਲੇ, ਔਰ ਸਾਡੇ ਪੈਸੇ ਖਰੇ ਹੋ ਸਕਦੇ ਹੋਏ, ਅਸੀਂ ਉਹ ਵਾਪਸ ਵੀ ਕਰ ਲੈਂਦੇ।
ਠੀਕ ਹੈ। ਤੇ ਬਾਈ ਜੀ, ਹੁਣ ਤੱਕ ਆਪਾਂ ਕਿਹੜੀ ਕਿਹੜੀ ਕੰਪਨੀਆਂ ਦਾ ਬ੍ਰਾਂਡ ਰੱਖ ਚੁੱਕੇ ਹਾਂ?
ਹੁਣ ਤੱਕ ਜੀ ਅਸੀਂ ਪਹਿਲਾਂ ਤਾਂ ਐਕਜ਼ੋਨੋਬਲ ਦੱਸੀ ਤੁਹਾਨੂੰ, ਇਹ ਨੀਦਰਲੈਂਡ ਦੀ ਕੰਪਨੀ ਸੀਗੀ।
ਠੀਕ ਹੈ।
ਹੁਣ ਆ ਮਲੇਸੀ ਹੈਗੀ ਹੈ, ਇਹ ਇਟਲੀ ਦੀ ਕੰਪਨੀ ਹੈ।
ਠੀਕ ਹੈ।
ਉਹ ਸ਼ਰਵਿਨ ਵਿਲੀਅਮ ਹੈਗੀ ਹੈ, ਵੁੱਡ ਕੋਟਿੰਗ ਦੇ ਵਿੱਚ ਵਰਲਡ ਦੀ ਨੰਬਰ 1 ਕੰਪਨੀ ਹੈ।
ਠੀਕ ਹੈ। ਹੂੰ ਹੂੰ ਹੂੰ
ਸਿੱਕਾ ਕੰਪਨੀ ਹੈਗੀ ਹੈ ਜਿਹੜੀ ਘਰਾਂ ਦੇ ਵਿੱਚ ਵਾਟਰਪ੍ਰੂਫਿੰਗ ਕਰਦੀ ਹੈ, ਇਹ ਉਹ ਕੰਪਨੀ ਹੈਗੀ ਹੈ।
ਹੂੰ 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 ਠੀਕ ਹੈ।
ਇਸ ਤੋਂ ਬਿਨਾਂ ਅਸੀਂ ਸਪਰੇਅ ਪੇਂਟ ਹੈਗੇ ਆ ਹਰੇਕ ਟਰੈਕਟਰ ਦਾ ਸਾਡੇ ਕੋਲੇ, ਇਹ ਐਸਟੀ ਕੰਪਨੀ ਦਾ।
ਠੀਕ ਹੈ।
ਏਸ਼ੀਅਨ 'ਚ ਵੀ ਕੰਮ ਕਰ ਰਹੇ ਹਾਂ। ਕਾਰਾਂ ਤੇ ਹੋਰ ਰੰਗ ਦੀ ਸਭ ਨਾਲੋਂ ਵੱਡੀ ਜਿਹੜੀ ਕੰਪਨੀ ਜਿਹਦੇ ਕੋਲੇ ਫੁੱਲ ਰੇਂਜ ਹੈ ਐਸਟੀ ਪੇਂਟ।
ਠੀਕ ਹੈ। ਇੱਕ ਬਾਈ, ਜਿਹੜਾ SD ਦਾ ਬੜਾ ਰੌਲਾ ਚੱਲਦਾ, ਇਹ ਕੀ ਚੀਜ਼ ਹੈ SD?
ਇਹ ਐਸਡੀ ਵੀਰ ਜੀ ਇੱਕ ਮਿਡਲ ਸੈਗਮੈਂਟ ਹੈ।
ਠੀਕ ਹੈ।
ਇੱਕ ਅਨੈਮਲ ਹੋ ਗਿਆ, ਉਹ ਘਰਾਂ ਵਾਸਤੇ ਹੁੰਦਾ।
ਹੂੰ ਹੂੰ
ਇਦੋਂ ਉੱਤੇ ਪਹਿਲੇ ਜ਼ਮਾਨੇ ਦੇ ਵਿੱਚ ਡੀਕੋ ਆਉਂਦਾ ਹੁੰਦਾ ਸੀ, ਜਿਹਨੂੰ ਐਨਸੀ ਪੇਂਟ ਕਹਿੰਦੇ, ਨੈਚੁਰਲ ਸੈਲਿਊ।
ਓਕੇ।
ਉਹ ਐਨਸੀ ਸਿਹਤ ਲਈ ਖਤਰਨਾਕ ਸੀ।
ਠੀਕ ਹੈ ਜੀ।
ਜਿਵੇਂ ਬੈਟਰੀਆਂ ਦੇ ਉੱਤੇ ਪਿਛਲੇ ਟਾਈਮ ਦੇ ਵਿੱਚ ਪਾਬੰਦੀਆਂ ਲੱਗੀਆਂ, ਦਿੱਲੀ 'ਚ ਰਸਤੀਆਂ ਬਾਹਰ ਕੱਢੀਆਂ, ਉਸੇ ਤਰੀਕੇ ਨਾਲ ਐਨਸੀ ਬੰਦ ਹੋ ਗਿਆ।
ਹੂੰ ਠੀਕ ਹੈ।
ਫਿਰ ਇੱਕ ਵਿਚਾਲੇ ਮਿਡ ਸੈਗਮੈਂਟ ਪੈਦਾ ਹੋਇਆ, ਕੰਪਨੀ ਨੇ ਕੀਤਾ, ਜਿਹਨੂੰ AU4 category ਦਾ ਰੀਜ਼ਨ ਕੈਮੀਕਲ ਕਹਿੰਦੇ ਆ।
ਹੂੰ ਠੀਕ ਹੈ।
ਟੈਕਨੀਕਲੀ AU4 ਦਾ ਮਤਲਬ ਐਕਰੈਲੀਕਲ ਨਾਈਟ੍ਰੋਲਸ ਕੈਟਾਗਰੀ ਨੰਬਰ 4।
ਠੀਕ ਹੈ।
ਇਹ ਅੰਦਾਜ਼ਾ 4 350 ਤੋਂ 400 ਰੁਪਏ ਲੀਟਰ ਵਿੱਚ ਕਸਟਮਰ ਦੀ ਪਾਕਟ ਅਲਾਓ ਦੇ ਬਰਾਬਰ ਇਹ ਮੈਚ ਕਰਦਾ।
ਇਹਦਾ ਮੈਨੂਫੈਕਚਰ ਪਲਾਂਟ ਕਿੱਥੇ ਆ ਹੁਣ?
ਇਹ ਅਹਿਮਦਾਬਾਦ ਦੀ ਕੰਪਨੀ ਹੈ ਜੀ।
ਅੱਛਾ।
ਇਹ ਇੱਕੋ ਇੱਕ ਕੰਪਨੀ ਹੈ ਜਿਹੜੀ ਬਾਹਰੋਂ ਕੁਝ ਨਹੀਂ ਦਿੰਦੀ।
ਠੀਕ ਹੈ ਜੀ।
ਇਹਦੇ ਆਪਦੇ 9 ਯੂਨਿਟ ਆ, ਹਰੇਕ ਤਰ੍ਹਾਂ ਦੀ ਚੀਜ਼ ਇਹ ਆਪਦੇ ਅੰਦਰ ਬਣਾਉਂਦੀ ਹੈ।
ਹੂੰ
ਨਹੀਂ ਨਾਰਮਲੀ ਕੰਪਨੀ ਕੋਲ ਜਦੋਂ ਕੰਮ ਵੱਧ ਜਾਂਦਾ, ਉਹ ਬਾਜ਼ਾਰੋਂ ਲੈ ਕੇ ਪੈਕ ਕਰਾਉਣਾ ਸ਼ੁਰੂ ਕਰ ਦਿੰਦੇ ਆ।
ਹੂੰ ਇੱਕ ਬਾਈ ਬੜਾ ਰੌਲਾ ਚੱਲਦਾ ਵੀ ਇਹ ਦੇਸੀ ਰੰਗ ਆ, ਵੀ ਇਹਦੀ ਕੁਆਲਿਟੀ ਓਰੀਜਨਲ ਚ ਵੀ ਆਉਂਦੀ ਆ?
ਇਹ ਹੈ ਹੀ ਓਰੀਜਨਲ।
ਠੀਕ ਹੈ।
ਇਹ ਮਾਰ ਕਿੱਥੇ ਪੈਂਦੀ ਹੈ?
ਹੂੰ
ਜਦੋਂ ਸਾਡੇ ਪੇਂਟਰ ਭਰਾ ਜਾਂ ਤਾਂ ਪੈਟਰੋਲ ਪਾ ਦਿੰਦੇ ਆ ਜਾਂ ਮਿੱਟੀ ਦਾ ਤੇਲ ਜਾਂ ਘਟੀਆ ਥਿਨਰ।
ਠੀਕ ਹੈ। ਠੀਕ ਹੈ। ਵੀ ਕਹਿ
ਇਹਦੇ ਵਿੱਚ ਅਸੀਂ ਇਹਨੂੰ ਇਹੋ ਜਿਹੇ ਟਰੈਕਟਰ ਤਿਆਰ ਕਰਵਾਏ ਵੀ ਅਗਲਾ ਯਕੀਨ ਕਰਨ ਨੂੰ ਤਿਆਰ ਨਹੀਂ ਵੀ ਕੀ ਹੈ ਕੀ ਨਹੀਂ ਹੈ।
ਠੀਕ ਹੈ, ਵੀ ਇਹ 2K ਹੈਗਾ ਜਾਂ ਹਾਂ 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 ਠੀਕ ਹੈ
ਔਰ ਇਸ ਤੋਂ ਬਿਨਾਂ ਇਸੇ ਕੰਪਨੀ ਦਾ ਹੀ ਅਸੀਂ ਟਰੈਕਟਰਾਂ ਟਰਾਲੀਆਂ ਦਾ ਐਨਾਮਲ ਦੇ ਵਿੱਚ, ਕਿਉਂਕਿ ਇਹਦੇ ਵਿੱਚ
ਜੀ। ਅਨੈਮਲ, ਹਾਂ, ਇਹਦਾ ਬੜਾ ਨਾਮ ਸੁਣਦੇ ਹੁੰਦੇ ਸੀ ਪਹਿਲਾਂ।
ਹਾਂਜੀ, ਇਹਦੇ ਵਿੱਚ ਸਾਡੇ ਕੋਲ ਇਹ ਖਾਸੀਅਤ ਹੈਗੀ ਹੈ ਇਸ ਕੰਪਨੀ ਦੀ ਵੀ ਜਿੰਨੇ ਵੀ ਟਰੈਕਟਰਾਂ ਦੇ ਰੰਗ ਹੈ, ਉਹ ਸਾਰੇ ਰੰਗ ਸ਼ੇਡ, ਜਿਵੇਂ ਫਾਰਮ ਟਰੈਕ ਦਾ ਫਾਰਮ ਟਰੈਕ ਬਲੂ, ਹਾਲੈਂਡ ਦਾ ਹਾਲੈਂਡ ਬਲੂ, ਰੇਸਿੰਗ ਦਾ ਰੇਸਿੰਗ ਬਲੂ, ਮਹਿੰਦਰਾ ਦਾ ਮਹਿੰਦਰਾ ਰੈੱਡ, ਆਈਸ਼ਰ ਦਾ ਆਈਸ਼ਰ ਰੈੱਡ, ਜੌਨ ਡੀਅਰ ਦਾ John Deere green, John Deere yellow, ਸਿੰਗਲ ਰੈੱਡ, ਸਵਰਾਜ ਰੈੱਡ, ਸਵਰਾਜ ਵਾਈਟ, ਇਹ ਅਲੱਗ-ਅਲੱਗ ਸ਼ੇਡ ਇਹਨਾਂ ਦੇ ਉਸੇ ਨਾਂ ਨਾਲ ਤੁਹਾਨੂੰ ਮਿਲਣਗੇ।
ਹਾਂਜੀ, ਅਨੈਮਲ ਦਾ। ਜੀ। ਹੂੰ ਹੂੰ ਜੀ। ਹੂੰ
ਜਿਵੇਂ ਆ ਦੇਖੋ ਸੋਨਾਲੀਕਾ ਬਲੂ ਹੈ, ਠੀਕ ਹੈ ਜੀ।
ਠੀਕ ਹੈ ਜੀ।
ਆਹ ਜੌਨ ਡੀਅਰ ਗ੍ਰੀਨ ਆ ਗਿਆ, ਫਾਰਮ ਟਰੈਕ ਆ ਗਿਆ, ਆਇਸ਼ਰ ਰੈੱਡ ਆ ਗਿਆ, ਆਹ ਫਾਰਮ ਟਰੈਕ ਬਲੂ ਆ ਗਿਆ, 855 ਦਾ ਫਾਇਰ ਰੈੱਡ ਆ ਗਿਆ, ਹਾਲੈਂਡ ਬਲੂ, ਮਹਿੰਦਰਾ ਰੈੱਡ ਆ ਗਿਆ ਤੁਹਾਡਾ।
ਜੀ। ਓਕੇ। ਹੂੰ ਹੂੰ ਜੀ।
ਕੰਬਾਈਨਾਂ ਦੇ ਸਾਰੇ ਸ਼ੇਡ ਹੈ, Kartar green, Vishal green, mint green, Heera green, JK golden, ਆ ਡਾਨ ਗਲੋ ਆ ਗਿਆ 911 ਦਾ।
ਠੀਕ ਹੈ। ਹੂੰ
ਇਹ ਸਾਰੇ ਸ਼ੇਡ ਸਾਡੇ ਕੋਲੇ ਟੋਟਲ ਰੇਂਜ।
ਜੀ। ਮਤਲਬ ਜਿਹੜਾ ਕੰਪਨੀ ਦਾ ਹੁਣ ਤੱਕ ਸ਼ੇਡ ਆ ਚੁੱਕਿਆ ਟਰੈਕਟਰ ਨੂੰ, ਉਹੀ ਮਿਲੂਗਾ 100%।
ਅਸੀਂ ਕੰਪਨੀ ਦੇ ਪ੍ਰਾਈਮ ਡੀਲਰ ਹਾਂ।
ਠੀਕ ਹੈ।
ਜੇ ਸਾਡੇ ਕੋਲੇ ਮੰਨ ਲਓ ਕੋਈ ਆਪਦੇ ਲੋੜ ਮੁਤਾਬਕ ਸਾਨੂੰ ਸ਼ੇਡ ਦੀ ਵੀ ਲੋੜ ਹੈ, ਅਸੀਂ ਉਹ ਸ਼ੇਡ ਵੀ ਕੰਪਨੀ ਤੋਂ ਤਿਆਰ ਕਰਵਾ ਦਿੰਦੇ ਇਸੇ ਕੰਪਨੀ ਤੋਂ, ਔਰ ਕੰਪਨੀ 'ਚ ਬਣ ਕੇ ਆਉਂਦਾ ਬਿਲਕੁਲ ਐਸੀ।
ਠੀਕ ਹੈ, ਇਸੇ ਕੰਪਨੀ 'ਚ। ਠੀਕ ਹੈ, ਚਾਹੇ SD ਹੋਵੇ। ਠੀਕ ਠੀਕ
ਸਾਡੀ ਕੰਪਨੀ ਨਾਲ ਇੰਨੀ ਕੁ ਯਾਨੀ ਕਿ ਰੈਪੂਟੇਸ਼ਨ ਹੈਗੀ ਹੈ ਵੀ ਅਸੀਂ ਕੰਪਨੀ ਨੂੰ ਕਹੀਏ ਸਾਨੂੰ ਆਹ ਰੰਗ ਚਾਹੀਦਾ ਤੇ 60 ਲੀਟਰ ਚਾਹੀਦਾ, ਕੰਪਨੀ ਸਾਡਾ ਉਹ ਰੰਗ ਬਣਾ ਕੇ ਭੇਜੇ।
ਠੀਕ ਹੈ ਠੀਕ। ਓਕੇ ਜੀ।
ਇਸ ਤੋਂ ਬਿਨਾਂ ਜਿਵੇਂ ਰੇਗਮਾਰ ਹੈਗੇ ਨੇ, ਅਸੀਂ ਰੇਗਮਾਰ ਬਹੁਤ ਤਰ੍ਹਾਂ ਦੇ ਅਲੱਗ-ਅਲੱਗ ਰੇਂਜ ਕਰਦੇ ਹਾਂ, ਕਿਉਂਕਿ ਰੇਗਮਾਰ ਦਾ ਬਹੁਤ ਵੱਡਾ ਰੋਲ ਹੁੰਦਾ।
ਜੀ। ਹਾਂ, ਫਿਨਿਸ਼ਿੰਗ ਲਈ।
ਹਾਂ,
ਹਾਂ
ਹੁਣ ਮੈਂ ਤੁਹਾਨੂੰ ਦਿਖਾ ਰਿਹਾ ਆਹ ਰੇਗਮਾਰ ਪੁਰਤਗਾਲ ਦਾ, ਇਹਨੂੰ ਲਾਲ ਰੇਗਮਾਰ ਕਹਿ ਦਿੰਦੇ ਨਾਰਮਲੀ।
ਜੀ। ਓਕੇ,
ਹੁਣ ਬਹੁਤ ਕੰਪਨੀਆਂ ਨੇ ਵੇਖਿਆ ਵੀ ਲਾਲੀ ਦੇ ਨਾਂ ਤੇ ਹੀ ਵਿਕਦਾ ਹੈ।
ਠੀਕ ਹੈ। ਇੱਕ ਬਾਈ ਮੈਂ, ਕਿਉਂਕਿ ਅਸੀਂ ਵੀ ਵਰਕ ਕਰਦੇ ਹਾਂ, ਦੇਖੋ ਕਈ ਬੰਦੇ ਲਾਲ ਨੂੰ ਪਸੰਦ ਆ, ਕਈ ਕਾਲੇ ਰੇਗਮਾਰ, ਇਹ 'ਚ ਕੀ ਫਰਕ ਆ?
ਹਾਂ, ਮੈਂ ਉਹੀ ਦੱਸ ਰਿਹਾ, ਇਹ ਲਾਲ ਰੇਗਮਾਰ ਦੀ ਇੱਕ ਤਾਂ ਕਟਿੰਗ ਹੈ ਜਿਹੜੀ ਉਸੇ ਨੰਬਰ ਦੇ ਵਿੱਚ ਬਹੁਤ ਫਾਈਨ ਹੁੰਦੀ ਹੈ, ਸਫਾਈ ਵੱਧ।
ਠੀਕ ਹੈ, ਸਫਾਈ ਵੱਧ ਆ। ਹਾਂ,
ਇਹਦਾ ਰੇਟ ਮਹਿੰਗਾ, ਸਭ ਨਾਲੋਂ ਵੱਧ ਮਹਿੰਗਾ।
ਠੀਕ ਹੈ
ਫਿਰ ਉਸ ਤੋਂ ਬਾਅਦ ਆ ਜਾਂਦਾ ਬੀਅਰ, ਬੀਅਰ ਫੌਕ।
ਜੀ। ਜੀ।
ਇਹ ਪੁਰਤਗਾਲ ਦਾ, ਜਿਵੇਂ ਮੈਂ ਤੁਹਾਨੂੰ ਦੱਸਿਆ, ਇਹ Korea the, Made in Korea.
Made in Korea. Okay,
ਉਸ ਤੋਂ ਬਾਅਦ ਆ ਇਦੋਂ ਘੱਟ ਰੇਟ 'ਚ ਆ ਜਾਂਦਾ, ਇਹ ਹੈਗਾ ਰਾਈਕਨ, ਇਹ ਜਾਪਾਨ ਦਾ, ਮੇਡ ਇਨ ਜਾਪਾਨ।
ਠੀਕ ਹੈ। ਇਹ ਇੰਪੋਰਟ ਬਾਹਰੋਂ ਹੀ ਹੁੰਦੇ ਆ?
ਇਹ ਸਾਰੇ ਇੰਪੋਰਟ ਬਾਹਰੋਂ ਹੁੰਦੇ।
ਠੀਕ ਹੈ
ਇੱਕ ਅਖੀਰ ਦੇ ਵਿੱਚ ਜਿਵੇਂ ਆਪਾਂ ਰਬਿੰਗ ਕਰਦੇ ਹਾਂ, ਉਹ ਕਰਨ ਦੀ ਬਜਾਏ ਇਹ ਰੇਗਮਾਰ ਆਉਂਦੇ 2000 ਨੰਬਰ, 4000 ਨੰਬਰ, 1000 ਨੰਬਰ।
ਜੀ।
ਇਹ ਰੇਗਮਾਰ ਇੰਨੀ ਕੁ ਸ਼ੀਟ ਹੀ ਦੂਜੇ ਰੇਗਮਾਰ ਨਾਲੋਂ ਦੁੱਗਣੇ ਰੇਟ ਦੀ ਹੈ।
ਠੀਕ ਹੈ।
ਔਰ ਜਿਹੜੀ ਇਹ ਕਰਦੀ
ਲਾਸਟ ਰੇਂਜ 2000 ਨੰਬਰ ਤੱਕ ਹੀ ਹੁੰਦੀ ਇਹਦੀ?
ਨਾ ਜੀ ਨਾ, ਸਾਡੇ ਕੋਲ ਤਾਂ 2000 ਛੱਡੋ, ਇੱਕ ਮਿੰਟ, ਉਹ ਕੱਢੀ ਜਾਂਦੇ ਡੱਬੇ ਕੱਢੀ, 6000 ਨੰਬਰ, 4000 ਨੰਬਰ।
ਹਾਂ ਹਾਂ। ਤੇ ਬਾਈ ਜੀ, ਇਹ ਜਿਹੜਾ 6000 4000 ਨੰਬਰ ਰੇਗਮਾਰ, ਇਹ ਕਿੱਥੇ ਯੂਜ਼ ਹੁੰਦਾ?
ਇਹ ਜ਼ਿਆਦਾਤਰ ਘਰਾਂ 'ਚ ਹੁੰਦਾ, ਜਿਹੜੀਆਂ ਵੱਡੀਆਂ ਕੋਠੀਆਂ, ਮਹਿੰਗੇ ਪ੍ਰੋਜੈਕਟ ਹੁੰਦੇ ਆ।
ਅੱਛਾ, ਠੀਕ ਹੈ।
ਆਹ ਦੇਖੋ, ਹਾਂ, ਲੱਕੜ ਲੱਕੜ ਵਾਸਤੇ।
ਇਹ ਮਤਲਬ ਲੱਕੜ ਵਾਸਤੇ ਕਿ ਜਾਂ ਕੰਧਾਂ ਵਗੈਰਾ ਵਾਸਤੇ? ਠੀਕ ਹੈ, ਵੀ ਫਿਨਿਸ਼ਿੰਗ ਜਿੱਥੇ ਜ਼ਿਆਦਾ ਚਾਹੀਦੀ ਹੈ।
ਹਾਂਜੀ, 4000 ਤੇ 6000 ਨੰਬਰ ਤੇ
ਠੀਕ। ਇਹ ਚਲੋ ਸੱਜਣੋ, ਬਾਕੀ ਬਾਈ ਕੋਲੇ ਆਲ ਵੈਰਾਈਟੀ ਜਿਹੜੀ ਪੇਂਟ ਵਗੈਰਾ ਦੀ ਮਿਲ ਜਾਂਦੀ ਆ।
ਜਰਮਨ ਦਾ ਹੁੰਦਾ ਜੀ।
ਓਕੇ,
ਇਹ 4000 ਨੰਬਰ, 6000 ਨੰਬਰ ਰੇਗਮਾਰ ਹੁੰਦਾ।
ਠੀਕ ਹੈ।
ਜੇ ਤੁਸੀਂ ਇਹਨੂੰ ਹੱਥ 'ਚ ਫੜ ਕੇ ਦੇਖੋ ਨਾ, ਤੇ ਤੁਹਾਨੂੰ ਲੱਗਣਾ ਹੀ ਨਹੀਂ ਵੀ ਇਹ ਰੇਗਮਾਰ ਹੈ।
ਹਾਂ, ਲੱਗ ਹੀ ਨਹੀਂ ਰਿਹਾ, ਇੱਧਰ ਸਿਰਫ ਚਪਕਾਉਣ ਲਈ ਹੈ ਤੇ ਦੂਜੇ ਪਾਸੇ ਰੇਗਮਾਰ ਆ।
ਰੇਗਮਾਰ ਇਹ 4000 ਨੰਬਰ ਦਾ ਰੇਗਮਾਰ।
ਠੀਕ ਹੈ। ਆਮ ਬੰਦੇ ਨੂੰ ਤਾਂ ਪਾਲਿਸ਼ ਪੇਪਰ ਜਾਂ ਪਾਲਿਸ਼ ਜੀ ਲੱਗ ਜਾਵੇ, ਆਪਣਾ ਪਲਾਸਟਿਕ ਦੀ ਸ਼ੀਟ ਜੀ ਨਹੀਂ ਹੁੰਦੀ, ਉਦਾਂ ਲੱਗਦੀ ਹੈ ਕਿ ਨਹੀਂ?
ਤੁਹਾਨੂੰ ਉਸ ਤੋਂ ਬਿਨਾਂ ਹਰ ਤਰ੍ਹਾਂ ਦੀ ਰਬਿੰਗ, ਹਰ ਤਰ੍ਹਾਂ ਦੀ ਪਾਲਿਸ਼, ਹਰ ਤਰ੍ਹਾਂ ਦੀ, ਮਤਲਬ ਹਰ ਤਰ੍ਹਾਂ ਦੀ ਔਰ ਓਰੀਜਨਲ।
ਜੀ।
ਇਹ
ਇੱਕ ਬਾਈ ਜੀ, ਇੱਕ ਮੈਂ ਤੁਹਾਡੀ ਗੱਲ ਕੱਟਦਾ, ਇੱਕ ਬਾਈ ਜੀ ਅੱਜ ਕੱਲ੍ਹ ਬੜਾ ਰੌਲਾ ਚੱਲਦਾ ਵੀ ਜਿਵੇਂ ਆਪਾਂ ਸੈਂਡ ਬਲਾਸਟਿੰਗ ਕਰਦੇ ਹਾਂ ਜਦੋਂ ਟਰੈਕਟਰ ਨੂੰ ਜਾਂ ਕੋਈ, ਉਹਦੇ ਲਈ ਕੋਈ ਕੈਮੀਕਲ ਇਹੋ ਜਿਹਾ ਆਉਣ ਲੱਗ ਗਿਆ ਹੁਣ ਵੀ ਜਿਹੜਾ ਆਪਾਂ ਨੂੰ ਸੈਂਡ ਬਲਾਸਟਿੰਗ ਦੀ ਜ਼ਰੂਰਤ ਨਾ ਪਵੇ ਤੇ ਸਾਈਡ ਇਫੈਕਟ ਵੀ ਨਾ ਹੋਵੇ ਇਹਦਾ?
ਦੇਖੋ, ਉਹ ਕੈਮੀਕਲ ਹੈਗੇ ਆ ਜੀ, ਪਰ ਉਹਨਾਂ ਕੈਮੀਕਲਾਂ ਨੂੰ ਅਸੀਂ ਸਪਰੇਅ ਕਰਨ ਨਾਲ ਨਹੀਂ ਕਰਨਾ ਅਲਾਉ ਕਰਦੇ।
ਜੀ। ਠੀਕ ਹੈ।
ਕਾਰਨ?
ਉਹ ਉੱਡਦਾ।
ਠੀਕ ਹੈ, ਇੱਕ ਸਿਹਤ ਲਈ ਹਾਨੀਕਾਰਕ ਆ।
ਸਿਹਤ ਲਈ ਹਾਨੀਕਾਰਕ ਹੈ। ਜੇ ਮੰਨ ਲਓ ਮਾੜਾ ਮੋਟਾ ਹੱਥ ਤੇ ਪੈ ਜੇ, ਤੇਜ਼ਾਬ ਵਾਂਗੂ ਨੁਕਸਾਨ ਨਹੀਂ ਕਰੂਗਾ।
ਠੀਕ ਹੈ।
ਪਰ ਫਿਰ ਵੀ ਚੁਰ ਚਰਾਟ ਉਹ ਕਰਦਾ।
ਠੀਕ ਹੈ।
ਜਦੋਂ ਆਪਾਂ ਬੁਰਸ਼ ਨੂੰ, ਜੇ ਅਸੀਂ ਉਹਨੂੰ ਸਪਰੇਅ ਕਰਦੇ ਫਿਰ ਤਾਂ ਬਹੁਤ ਵੱਡੀ ਮਾਤਰਾ ਚ ਉੱਡੂਗਾ।
ਹੂੰ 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 ਹੂੰ
ਉਹ ਬਹੁਤ ਵੱਡੀ ਕੁਆਲਿਟੀ ਚ ਉੱਡੂਗਾ। ਠੀਕ ਹੈ ਜੀ, ਉਹ ਵੀ ਅਸੀਂ SGP company ਦਾ, ਬੰਗਲੌਰ ਦੀ ਕੰਪਨੀ ਹੈ ਇਹ ਕੰਪਨੀ।
ਅੱਛਾ, ਇਹੀ ਬਣਾ ਰਹੀ ਆ।
ਇਹ ਕੰਪਨੀ ਦੀ ਖਾਸੀਅਤ ਇਹ ਹੈ ਵੀ ਇਹ ਕੰਪਨੀ ਸਾਰੀਆਂ ਕੰਪਨੀਆਂ ਨੂੰ ਬੇਸਿਕ ਫਾਰਮੂਲੇ ਤੇ ਕੈਮੀਕਲ ਸਪਲਾਈ ਕਰਦੀ।
ਕਾਰਨ ਆ, ਮੈਂ ਤੁਹਾਡੀ ਗੱਲ ਕੱਟਦਾ ਕਿਉਂਕਿ ਸੱਜਣੋ ਆਪਾਂ ਜਿਹੜਾ ਇਹ ਕੈਮੀਕਲ ਆ, ਆਪਾਂ ਟਰੈਕਟਰ ਹੁਣ ਤਿਆਰ ਕਰ ਰਹੇ ਹਾਂ, ਉਹਦੇ ਲਈ ਇੱਕ ਲਿਜਾਵਾਂਗੇ ਤੇ ਐਕਸਪੈਰੀਮੈਂਟ ਕਰਕੇ ਦਿਖਾਵਾਂਗੇ ਆਪਾਂ ਵੀਡੀਓ 'ਚ ਲਾਈਵ।
ਇਹ ਤੁਸੀਂ ਇਹਦੀ ਐਕਸਪੈਰੀਮੈਂਟ ਵੀ ਕਰੋ। ਉਸ ਤੋਂ ਬਿਨਾਂ ਮੈਂ ਇੱਕ ਹੋਰ ਗੱਲ ਦੱਸ ਦਿਆਂ। ਆਹ ਚਾਰ ਦੀਵਾਰੀ ਦੇ ਅੰਦਰ ਜੋ ਵੀ ਪਿਆ, ਅਸੀਂ ਇਹਦੇ ਅਸਲੀ ਹੋਣ ਦੇ, ਓਰੀਜਨਲ ਦੇ, ਰੇਟ ਮੁਤਾਬਕ ਚੀਜ਼ ਦੇ ਫੁੱਲ ਜ਼ਿੰਮੇਵਾਰ ਹੈ।
ਜੀ, ਇਹ ਫੁੱਲ ਜ਼ਿੰਮੇਵਾਰ ਹੋ।
ਅਗਰ ਸਾਡੀ ਕੋਈ ਚੀਜ਼ ਤੁਹਾਨੂੰ ਲੱਗਦਾ ਲੱਗਣ ਤੋਂ ਬਾਅਦ ਲੱਗਦੇ ਲੱਗਦੇ ਵੀ ਇਹ ਕੰਮ ਦੀ ਨਹੀਂ ਹੈਗੀ, ਠੱਗੀ ਵੱਜੀ ਹੈ, ਤੁਸੀਂ ਸਾਨੂੰ ਆਹ ਬੋਤਲ ਲੈ ਗਏ ਜਿਸ ਤਰ੍ਹਾਂ ਅੱਧੀ ਵਰਤ ਲਈ, ਤੁਸੀਂ ਅੱਧੀ ਬੋਤਲ ਵਾਪਸ ਲੈ ਕੇ ਆਓ ਔਰ ਸਵੇਰੇ 9 ਵਜੇ ਲੈ ਕੇ ਆਓ, ਤੁਹਾਨੂੰ ਪੂਰੀ ਦੇ ਪੈਸੇ ਵਾਪਸ ਦਿਆਂ।
ਜੀ ਜੀ ਜੀ, ਠੀਕ ਹੈ, ਜੀ, ਵਾਪਸ ਕਰੋਗੇ। ਜੇ ਮੰਨ ਲਓ ਤੁਹਾਡਾ ਕੋਈ ਪੇਂਟ ਆ, ਜੇ ਮੰਨ ਲਓ ਉਹਦੇ ਵਿੱਚ ਜਿਵੇਂ 2K ਦਾ ਕਰਦਾ ਜਾਂ ਕੰਧਾਂ ਦੇ ਵਿੱਚ ਕੋਈ ਵਰਤਦੇ, ਜੋ ਵੀ ਪੇਂਟ ਵਰਤਦੇ, ਜੇ ਮੰਨ ਲਓ ਪੇਂਟ ਦੇ ਵਿੱਚ ਕੋਈ ਖਰਾਬੀ ਆਉਂਦੀ ਹੈ ਜਾਂ ਕੋਈ ਪੇਂਟਰ ਦੀ ਗਲਤੀ ਨਾ ਹੋਵੇ ਉਹਦੇ ਵਿੱਚ, ਜੇ ਪੇਂਟ ਦੇ ਵਿੱਚ ਕੋਈ ਖਰਾਬੀ ਆ ਗਈ ਫਿਰ?
ਵੀਰ ਜੀ, ਅਸੀਂ ਪੇਂਟਰ ਨੂੰ ਵੀ ਹੈਲਪ ਕਰਦੇ ਹਾਂ, ਕਿਉਂਕਿ ਜੇ ਪੇਂਟਰ ਨੂੰ ਹੀ ਗਾਈਡੈਂਸ ਨਾ ਮਿਲੀ ਜਾਂ ਪੇਂਟਰ ਹੀ ਮਾਰ ਖਾ ਗਿਆ ਤੇ ਲੜਨ ਵਾਲਾ ਤਾਂ ਅਖੀਰਲੇ ਫਰੰਟ ਤੇ ਫੌਜੀ ਹੋਈ ਹੈ।
ਠੀਕ ਹੈ। ਹਾਂ
ਅਸੀਂ ਕਦੇ ਕਿਸੇ ਤੇ ਜ਼ਿੰਮੇਵਾਰੀ ਨਹੀਂ ਪਾਉਂਦੇ, ਕਿਉਂਕਿ ਸਾਡੇ ਕੋਲੇ ਆਪਦੇ ਕੋਲੇ ਹਰ ਤਰ੍ਹਾਂ ਦਾ ਉਹ ਕੈਮੀਕਲ ਹੈਗਾ ਜਿਹਦੇ ਨਾਲ ਅਸੀਂ ਚੱਲਦੇ ਕੰਮ ਨੂੰ ਵੀ ਹੈਂਡਲ ਕਰ ਸਕਦੇ।
ਜੀ, ਠੀਕ ਹੈ, ਹਾਂ, ਹੱਲ ਹੈਗਾ ਤੁਹਾਡੇ ਕੋਲ ਸਾਰਾ?
ਸਾਡੇ ਕੋਲੇ ਸਾਰਾ ਹੱਲ ਹੈ।
ਤੇ ਚਲੋ ਬਾਈ ਜੀ, ਵੀਡੀਓ ਹੋ ਜਾਣੀ ਲੰਬੀ।
ਉਸ ਤੋਂ ਬਿਨਾਂ ਟੂਲ ਵਗੈਰਾ ਵੀ ਅਸੀਂ ਜਿੰਨਾ ਕੁ ਸਾਨੂੰ ਜ਼ਰੂਰਤ ਹੈ ਆਪਣੀ ਇਸ ਲਾਈਨ ਦੇ ਗ੍ਰਾਈਂਡਰ ਹੈ, ਪੋਲਿਸ਼ਰ ਹੈ, ਰਬਿੰਗ ਕਰਨ ਵਾਲੀਆਂ ਮਸ਼ੀਨਾਂ ਹੈ, ਠੀਕ ਹੈ ਜੀ, ਬਲੋਰ ਹੈ, ਤੇ ਸਾਰਾ ਤੁਸੀਂ ਦੇਖ ਹੀ ਰਹੇ ਹੋ ਵੀ ਬੜੇ ਸਿਸਟਮੈਟਿਕਲੀ ਸਾਨੂੰ ਕੰਮ ਕਰਨ ਦਾ ਸ਼ੌਂਕ।
ਅੱਛਾ, ਟੂਲ ਹਾਂ ਜੀ, ਹੂੰ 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 ਠੀਕ ਹੈ। ਤੇ ਚਲੋ ਗੱਲਾਂ ਬਾਤਾਂ ਨਾ ਹੋ ਜਾਣੀ ਵੀਡੀਓ ਲੰਬੀ ਜੀ।
ਮੈਂ ਬਹੁਤ ਧੰਨਵਾਦੀ ਹਾਂ ਜੀ ਸਾਰੇ ਜੋ ਵੀ ਭਰਾ ਦੇਖਦੇ ਆ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਤੇ ਇੱਕ ਬਾਈ ਜੀ, ਜਾਂਦੇ ਜਾਂਦੇ ਵੀਡੀਓ ਦੇ ਐਂਡ ਦਾ ਕਰਨ ਤੋਂ ਪਹਿਲਾਂ ਆਪਾਂ ਦੱਸ ਦਈਏ ਆਪਣਾ ਮੋਬਾਈਲ ਨੰਬਰ ਕੀ ਹੈ ਜਿਹੜਾ ਚੱਲਦਾ ਰਹੇ ਇਸ ਟਾਈਮ ਸਾਰਾ ਟਾਈਮ।
ਜਿਹੜਾ ਮੇਰਾ 24 ਘੰਟੇ ਚੱਲਦਾ ਜੀ ਉਹ ਹੈ ਜੀ 98722 ਕਾਰਡ ਦੇ 20628।
ਜੀ, ਹਾਂ, ਕੋਈ ਗੱਲ ਨਹੀਂ, ਮੈਂ ਸਕਰੀਨ ਦੇ ਉੱਪਰ ਲਾ ਦੂੰ ਨੰਬਰ।
ਮੇਰਾ ਨਾਮ ਰਤਨ ਅਗਰਵਾਲ ਹੈ ਜੀ।
ਓਕੇ,
ਨਿੱਕ ਨੇਮ ਮੈਨੂੰ ਮਿੱਠੂ ਦੇ ਨਾਂ ਤੇ ਜ਼ਿਆਦਾ ਜਾਣਦੇ।
ਠੀਕ ਹੈ
ਇਹ ਮੇਰਾ ਭਤੀਜਾ ਜੀ ਮਾਨਕ ਲਾਲ, ਇਹ ਮੇਰਾ ਬੇਟਾ ਹੈ ਜੀ ਕੁਮਾਰ ਸਿੰਘ ਉਰਫ ਬੰਨੀ।
ਜੀ। ਸਤਿ ਸ਼੍ਰੀ ਅਕਾਲ ਜੀ। ਚੱਲ ਜੀ, ਹਾਂਜੀ, ਠੀਕ ਹੈ, ਹਾਂਜੀ।
ਠੀਕ ਹੈ ਜੀ।
ਬਾਕੀ ਵਰਕਰ ਤੁਹਾਡੇ ਕਿੰਨੇ ਆ ਇਸ ਟਾਈਮ?
ਇਸ ਟਾਈਮ ਸਾਡੇ ਕੋਲ 3 ਵਰਕਰ ਹੈ ਜੀ, ਜਿਹੜੇ ਸਾਡੇ ਪਿਛਲੇ 22 ਸਾਲ ਤੋਂ ਲਗਾਤਾਰ ਸਾਡੇ ਕੋਲ ਕੰਮ ਕਰ ਰਹੇ।
ਜੀ, ਨਾਲ ਜੁੜੇ ਹੋਏ ਆ। ਹਾਂ ਹਾਂ। ਤੇ ਬਾਈ ਜੀ ਹੁਣ ਫੋਨ ਨੰਬਰ ਆਪਣਾ ਬੋਲ ਦਿਓ, ਕੀ ਆਪਣਾ ਚੱਲਦਾ ਨੰਬਰ ਜਿਹੜਾ ਆਪਣਾ?
98722 20628, ਕੋਟਕਪੂਰਾ, ਜ਼ਿਲ੍ਹਾ ਫਰੀਦਕੋਟ, ਮੇਨ ਚੌਂਕ ਦੇ ਵਿੱਚ।
ਠੀਕ ਹੈ, ਹਾਂ। ਤੇ ਬਾਈ ਓਕੇ, ਹੂੰ ਹੂੰ। ਤੇ ਇੱਕ ਫੋਨ ਚੱਕਣ ਦਾ ਟਾਈਮ ਕੀ ਹੈ ਆਪਣਾ ਜੀ?
ਮੈਂ ਤਾਂ ਜੀ 24 ਘੰਟੇ ਵਾਂਗੂ ਹੀ ਹਾਂ, ਕਿਉਂਕਿ ਮੈਂ ਲੋਕ ਸੇਵਾ 'ਚ ਵੀ ਲੱਗਿਆ ਰਹਿੰਦਾ।
ਠੀਕ ਹੈ। ਕਾਰਨ ਇਹ ਹੁਣ ਮੈਂ ਤੁਹਾਨੂੰ ਦੱਸਦਾ ਫੋਨ ਚੱਕਣ ਦਾ ਟਾਈਮ ਤੋਂ, ਕਿਉਂਕਿ ਮੇਰੇ ਨਾਲ ਫੋਰਨ ਦੇ ਬੰਦੇ ਬਹੁਤ ਜੁੜੇ ਨੇ ਜਿਹੜੇ ਟਰੈਕਟਰ ਵਗੈਰਾ ਤਿਆਰ ਕਰ, ਤੁਹਾਨੂੰ ਪਤਾ ਆਪਣੇ ਦਿਨੇ ਤਾਂ ਸਵੇਰ ਹੋ ਗਈ, ਉਧਰ ਰਾਤ ਹੋ ਗਈ, ਇੱਧਰ ਰਾਤ ਹੋਣੀ, ਉਧਰ ਸਵੇਰ, ਕਿਉਂਕਿ ਉਹਨਾਂ ਦਾ ਸ਼ਾਮ ਨੂੰ।
ਰਾਤ ਨੂੰ ਇੱਥੋਂ ਦੇ ਟਾਈਮ ਮੁਤਾਬਕ ਲਗਭਗ 10 ਵਜੇ ਤੱਕ ਮੈਂ ਹਾਜ਼ਰ।
ਹਾਂਜੀ।
ਉਸ ਤੋਂ ਬਾਅਦ ਜਿਹਦੀ ਵੀ ਕੋਈ ਇਨਕੁਆਇਰੀ ਹੈ, ਜਿਹੜਾ ਵੀ ਕੋਈ ਪੁੱਛਣਾ ਚਾਹੁੰਦਾ, ਉਹ ਮੈਨੂੰ WhatsApp ਤੇ ਮੈਸੇਜ ਭੇਜ ਦੇਵੇ ਤੇ ਅਗਲੇ ਦਿਨ ਉਹ ਮੈਨੂੰ ਆਪਦਾ ਟਾਈਮ ਲਿਖ ਦੇਵੇ ਵੀ ਇਸ ਟਾਈਮ ਤੱਕ ਮੈਂ ਗੱਲਬਾਤ ਕਰਨ ਲਈ ਕਨਵੀਨੀਅੰਟ ਹੈ।
ਮਤਲਬ WhatsApp ਤੇ ਮੈਸੇਜ ਭੇਜ ਦੇ। ਠੀਕ ਹੈ ਜੀ।
ਉਹਦੇ ਟਾਈਮ ਮੁਤਾਬਕ ਮੈਂ ਉਹਨੂੰ ਖੁਦ ਕਾਲ ਕਰਾਂ।
ਠੀਕ ਹੈ, ਠੀਕ ਹੈ। ਤੇ ਓਕੇ ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜਾਣਕਾਰੀ ਦੇਣ ਲਈ।
ਬਹੁਤ ਤੁਹਾਡੀ ਮਿਹਰਬਾਨੀ, ਤੁਸੀਂ ਆਏ, ਸਾਡਾ ਮਾਣ ਵਧਿਆ, ਤੁਸੀਂ ਸਾਰੀ ਗੱਲਬਾਤ ਰੱਖੀ।
ਸਤਿ ਸ਼੍ਰੀ ਅਕਾਲ ਜੀ। ਹਾਂਜੀ। ਹਾਂਜੀ ਹਾਂਜੀ। ਤੇ ਚਲੋ ਸੱਜਣੋ, ਬਾਕੀ ਕਰਦੇ ਹਾਂ ਵੀਡੀਓ ਦੀ ਸਮਾਪਤੀ ਆਪਾਂ ਇੱਥੇ ਹੀ। ਮਿਲਾਂਗੇ ਇੱਕ ਹੋਰ ਨਵੀਂ ਤੇ ਵਧੀਆ ਵੀਡੀਓ ਦੇ ਵਿੱਚ।
ਆਹ ਜਿਹੜਾ ਪੇਂਟਰ ਹੈ, ਇਹ ਪੇਂਟਰ ਦਾ ਬਾਪੂ ਕੋਟਕਪੂਰੇ ਦਾ ਸਭ ਨਾਲੋਂ ਪਹਿਲਾ ਪੇਂਟਰ ਸੀਗਾ ਮਨੋਹਰ, ਇਹ ਉਹਦਾ ਵੰਸ਼ ਹੈ।
ਹਾਂਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਇਹਦੇ ਖੂਨ 'ਚ ਪੇਂਟਰੀ ਹੈ।
ਹਾਂ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਬੋਬੀ ਪੇਂਟਰ ਇਹ ਬਾਈ ਮੇਰੇ ਕੋਲ ਹੀ ਹੁੰਦਾਗਾ।
ਹਾਂ ਬੋਲ। ਹਾਂਜੀ।
ਹਾਂਜੀ ਹਾਂਜੀ। ਤੇ ਚਲੋ ਸੱਜਣੋ, ਬਾਕੀ ਵੀਡੀਓ ਦੀ ਕਰਦੇ ਸਮਾਪਤੀ ਇੱਥੇ, ਗੱਲਾਂ ਬਾਤਾਂ ਨਾਲ ਹੋਈ ਨੇ ਵੀਡੀਓ ਲੰਬੀ। ਧੰਨਵਾਦ, ਸਤਿ ਸ਼੍ਰੀ ਅਕਾਲ। ਮਿਲਾਂਗੇ ਇੱਕ ਹੋਰ ਨਵੀਂ ਤੇ ਵਧੀਆ ਵੀਡੀਓ ਦੇ ਵਿੱਚ।